ਸ਼ੁਕਰ ਵੀਰੇ ਰੱਬ ਦਾ। ਯੂਕੇ ਇੰਗਲੈਂਡ ਤੋਂ ਗੱਲ ਕਰ ਰਿਹਾ, ਤੁਹਾਡਾ ਰਿਸ਼ਤੇਦਾਰ ਈ ਗੱਲ ਕਰ ਰਿਹਾ, ਪਛਾਣਿਆ ਸਾਨੂੰ?
ਹਾਂ ਹਾਂ ਵੀਰੇ, ਪਛਾਣ ਲਿਆ। ਹੋਰ ਕੀ ਹਾਲ ਆ?
ਠੀਕ ਠਾਕ। ਕਿਹੜਾ ਗੱਲ ਕਰ ਰਿਹਾ? ਅੱਛਾ।
ਮੈਂ, ਤੂੰ ਦੱਸ।
ਵੇਖ ਲੈ, ਤੈਨੂੰ ਮੈਂ ਇੱਧਰੋਂ ਵਿਦੇਸ਼ੋਂ ਤੈਨੂੰ ਕਾਲ ਕੀਤੀ, ਵੇਖਾਂ ਸਾਨੂੰ ਭਰਾ ਯਾਦ ਕਰਦੇ ਜਾਂ ਨਹੀਂ ਯਾਦ ਕਰਦੇ।
ਹਾਂ ਹਾਂ, ਯਾਦ ਆ ਵੀਰੇ ਚੰਗੀ ਤਰ੍ਹਾਂ।
ਹੋਰ ਘਰ ਬੇਬੇ ਬਾਪੂ ਸਭ ਠੀਕ ਹੈ?
ਸਾਰੇ ਸਾਰੇ ਵਧੀਆ, ਤੁਸੀਂ ਦੱਸੋ?
ਹੋਰ ਠੀਕ ਠਾਕ। ਮੈਂ ਵੇਖਾਂ, ਮੈਂ ਅਗਲਾ ਅੱਜ ਕਾਲ ਕਰਕੇ ਪਤਾ ਕਰੀਏ ਸਾਨੂੰ ਯਾਦ ਕਰਦੇ ਜਾਂ ਯਾਦ ਨਹੀਂ ਕਰਦੇ।
ਅੱਛਾ ਅੱਛਾ, ਚਲੋ ਵਧੀਆ ਤੁਸੀਂ ਯਾਦ ਕਰ ਲਿਆ।
ਹੋਰ ਸੁਣਾ, ਘਰ ਸਭ ਠੀਕ ਠਾਕ ਹੈ? ਰੱਬ ਦਾ ਸ਼ੁਕਰ ਹੈ।
ਹਾਂ ਹਾਂ, ਵਧੀਆ।
ਪਛਾਣ ਆ ਗਈ ਨਾ?
ਹਾਂ ਹਾਂ, ਆ ਗਈ ਪਛਾਣ।
ਹੋਰ ਸੁਣਾ, ਕੰਮ ਸੁਣਾ, ਕੰਮ ਸਹੀ ਚੱਲ ਰਿਹਾ?
ਹਾਂ ਹਾਂ, ਵਧੀਆ।
ਓ ਯਾਰ, ਮੈਂ ਇੱਥੇ ਵੀਜ਼ਾ ਹੋ ਗਿਆ ਸੀ ਖਰਾਬ ਯਾਰ, ਪਿੱਛੇ ਨਾ ਏਜੰਟ ਦੇ ਦੇਣੇ ਸੀ ਪੈਸੇ ਥੋੜੇ।
ਅੱਛਾ।
ਉਹ ਏਜੰਟ ਦਾ ਦੇਣਾ ਸੀ ਯਾਰ 2 ਲੱਖ ਰੁਪਇਆ, ਮੈਂ ਤੈਨੂੰ ਪੈਸੇ ਭੇਜਣੇ ਸੀ 10 ਲੱਖ ਰੁਪਇਆ ਨਾ।
ਅੱਛਾ, ਇੰਨੇ ਪੈਸੇ ਸਾਲਿਆ ਤੇਰੇ ਕੋਲੇ ਕਿੱਥੋਂ ਆ ਗਏ ਓਏ?
ਫਿਰ ਕੈਨੇਡਾ 'ਚ ਤੈਨੂੰ ਪਤਾ ਇੰਨਾ ਪੈਸਾ ਥੋੜਾ ਕੈਨੇਡਾ ਚਲ ਜਾਂਦਾ ਬੰਦਾ।
ਸਾਲਿਆ ਫੁੱਦੂ ਬਣਾਈ ਜਾਂਦਾ, ਪਹਿਲਾਂ ਤਾਂ ਕਹਿੰਦਾ ਸੀ ਯੂਕੇ ਰਹਿਣਾ।
ਕੈਨੇਡਾ ਯੂਕੇ ਇੱਕ ਹੁੰਦਾ ਨਾ ਭਾਈ।
ਕੱਲ੍ਹ ਨੂੰ ਤੂੰ ਕਹੇਂਗਾ ਮਾਨਸਾ ਵੀ ਇੱਥੇ ਹੀ ਆ, ਕੈਨੇਡਾ ਦੇ ਨਾਲ ਹੀ ਆ। ਕੱਟ ਗਿਆ ਸਾਲਾ।